ਸਿੰਘ ਜੀ ਨੰਬਰਦਾਰ ਸਾਹਿਬ, ਬਹੁਤ ਵੱਡਾ ਕਹਿੰਦੇ ਧੰਨਵਾਦ ਹੈ। ਔਰ ਇੱਕ ਨੰਬਰ ਦੇ ਝੰਡੀ ਦੇ ਪਹਿਲਵਾਨ ਜਿਹੜੇ ਤਿਆਰ ਬਰ ਤਿਆਰ ਰਹਿਣ, ਸਾਡੀ ਬੇਨਤੀ ਹੈ। ਇੱਕ ਵਾਹ ਜੀ ਵਾਹ। ਉਧਰਲੇ ਪਾਸੇ ਤਾਰਾ ਦੁਬਈ, ਤਾਰਾ UAE ਵੱਲੋਂ 200 ਰੁਪਈਆ ਮੇਰੇ ਵੀਰੋ ਜੇਤੂ ਪਹਿਲਵਾਨ ਨੂੰ ਦਿੱਤਾ ਜਾਵੇਗਾ। ਤਾਰਾ ਦੁਬਈ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਹੈ। ਆਓ ਜੀ, ਸੁਨੀਲ ਜ਼ੀਰਕਪੁਰ ਤੇ ਨਾਲ ਲਾਲੀ ਮੰਡ ਚੌਂਤਾ, ਆਓ ਜੀ।
ਜੱਸ, ਜਿਵੇਂ ਤੁਸੀਂ ਗੱਲ ਕੀਤੀ ਆ ਅਵਤਾਰ ਦੀ, ਤਾਰੇ ਦੀ, ਤੇ ਇਸ ਤੋਂ ਇਲਾਵਾ ਸਾਡੇ ਪਵਨ, ਬਹੁਤ ਸਾਰੇ ਮੁੰਡੇ ਬਹੁਤ ਬਹੁਤ ਵਧੀਆ ਖਿਡਾਰੀ ਨੇ ਜਿਹੜੇ ਕਿ ਕ੍ਰਿਕਟ ਦੇ ਬਹੁਤ ਵਧੀਆ ਆਲਰਾਊਂਡਰ ਪਲੇਅਰ ਸੀ। ਤਾਰਾ ਜਿਹੜਾ ਕਿ ਬੋਲਿੰਗ ਦੇ ਲਈ ਬ੍ਰੈਟ ਲੀ ਜਾਣਿਆ ਜਾਂਦਾ ਸੀ ਬੂਥਗੜ੍ਹ ਤੋਂ, ਔਰ ਬਹੁਤ ਵਧੀਆ ਪਲੇਅਰ ਸੀ। ਉਹ ਖੁਦ ਵੀ ਕ੍ਰਿਕਟ ਦਾ ਬਹੁਤ ਅੱਛਾ ਖਿਡਾਰੀ ਸੀ ਤੇ ਅੱਜ ਉਹ ਸਾਡੇ ਕਬੱਡੀਆਂ, ਕੁਸ਼ਤੀਆਂ ਤੇ ਇਸ ਤਰ੍ਹਾਂ ਇੱਦਾਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨੇ।
ਜਿਹੜੇ ਜ਼ਰੂਰ ਫੋਟੋਆਂ ਕਰਵਾ ਲੈਣ ਵੀ ਹਨੇਰੀਆਂ ਵੀ ਆਉਂਦੀਆਂ, ਤੂਫਾਨ ਵਾਲੀ ਵਾ। ਔਰ ਝੰਡੀ ਦੀ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਰੇ ਵੀਰਾਂ ਦਾ। ਇੱਕ ਪਾਸੇ ਲਾਲੀ ਮੰਡ ਚੌਂਤਾ, ਸ਼ਹਿਰ ਸ਼ਰੀਲਾ ਗੱਭਰੂ ਔਰ ਮੇਰੇ ਵੀਰੋ ਸੁਨੀਲ ਔਰ ਜ਼ੀਰਕਪੁਰ ਦੀ ਧਰਤੀ ਦਾ। ਵਾਕਈ ਮੇਰੇ ਵੀਰੋ ਅੱਜ ਦੇ ਖੇਡ ਮੇਲੇ ਦੀ ਸਭ ਤੋਂ ਵੱਡੀ ਕੁਸ਼ਤੀ। ਦੁਨੀਆ ਮੇਰੇ ਵੀਰੋ ਜਿਹੜੀ ਕੁਸ਼ਤੀ ਦਾ ਇੰਤਜ਼ਾਰ ਕਰਦੀ ਸੀ, ਸਮਾਂ ਬੀਤਿਆ ਤੇ ਇੰਤਜ਼ਾਰ ਦੀਆਂ ਘੜੀਆਂ ਕਹਿੰਦੇ ਖਤਮ ਹੋਈਆਂ ਮੇਰੇ ਵੀਰੋ। ਤੇ ਅੱਜ ਦੇ ਖੇਡ ਮੇਲੇ ਦੀ ਝੰਡੀ ਦੀ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਇੱਕ ਪਾਸੇ ਕਹਿੰਦੇ ਲਾਲ, ਆਓ ਗੱਭਰੂ ਕਹਿੰਦੇ ਮੰਡ ਚੌਂਤੇ ਦੀ ਧਰਤੀ ਦਾ, ਤੇ ਇੱਕ ਪਾਸੇ ਕਹਿੰਦੇ ਮੁੰਡਾ, ਆਓ ਮੇਰੇ ਵੀਰੋ ਨੂਰ ਡੂਮ ਛੜੀ ਦੀ ਧਰਤੀ ਦਾ ਮੇਰੇ ਵੀਰੋ। ਔਰ ਬੜੀ ਚੋਟੀ ਦੀ ਕਹਿੰਦੇ ਕੁਸ਼ਤੀ। ਔਰ ਉਧਰਲੇ ਪਾਸੇ ਅੱਜ ਦਾ ਖੇਡ ਮੇਲਾ ਮੇਰੇ ਵੀਰੋ ਪਿਓਰ ਪੰਜਾਬੀ ਲਾਈਵ ਟੀਵੀ ਦੇ ਮਾਧਿਅਮ ਰਾਹੀਂ ਦੁਨੀਆ ਭਰ ਦੇ ਵਿੱਚ ਜਿਹੜਾ ਲਾਈਵ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਧੰਨਵਾਦ। ਬੱਲੇ, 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 ਬੱਲੇ। ਇੱਕ ਪਾਸੇ ਨੂਰ ਤੇ ਦੂਜੇ ਪਾਸੇ ਕਹਿੰਦੇ ਲਾਲ ਮੰਡ ਚੌਂਤੇ ਦੀ ਧਰਤੀ ਦਾ।
ਜੱਸ, ਥੋੜਾ ਬੈਲੈਂਸ ਬਣਾ ਕੇ ਰੱਖੋ। ਸੋ ਸਾਡੇ ਰਾਮ ਜੀ ਵੀਰ ਜੀ ਦੁਕਾਨਦਾਰ, ਰਾਮ ਜੀ ਦਾਸ ਦੁਕਾਨਦਾਰ ਵੀਰ, ਉਹਨਾਂ ਵੱਲੋਂ 100 ਰੁਪਈਆ ਸਪੈਸ਼ਲ ਤੌਰ ਤੇ ਜੇਤੂ ਪਹਿਲਵਾਨ ਦੇ ਲਈ। ਜਿਹੜਾ ਪਹਿਲਵਾਨ ਵੀ ਜੇਤੂ ਰਹਿੰਦਾ ਵਾ, 100 ਰੁਪਈਆ ਇਨਾਮ। ਸੋ ਉਹਨਾਂ ਦੇ ਵੀ ਧੰਨਵਾਦੀ ਹਾਂ। ਬਹੁਤ ਸਾਰੇ ਇਨਾਮ ਕਲੈਕਟ ਹੋ ਗਏ ਬੜੇ, ਤੇ ਜਿਨ੍ਹਾਂ ਦੇ ਵਿੱਚੋਂ ਸਾਡੇ ਰਾਜ ਕੁਮਾਰ ਜੀ ਸਪੇਨ ਵਾਲੇ, ਜਿਹੜੇ ਕਿ ਪਲੈਟੀਨਾ ਮੋਟਰਸਾਈਕਲ ਅਗਲੇ ਸਾਲ ਦੇਣਗੇ ਇਸ ਛਿੰਝ ਮੇਲੇ ਤੇ, 25,000 ਰੁਪਈਆ ਸਰਦਾਰ ਨਾਮ ਨਿਰੰਜਨ ਸਿੰਘ ਜੀ, 2100 ਰੁਪਈਆ ਸਾਡੇ ਜਿੰਦਰ ਸਿੰਘ ਜੀ ਸਾਈਕਲਾਂ ਵਾਲੇ ਤੇ ਹਾਦੀਵਾਲ ਤੋਂ ਗਰੀਬਦਾਸ ਸਿੰਘ ਜੀ ਸੁਪੁੱਤਰ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਇਨਾਮ, 5000 ਇਨਾਮ ਕਿਸੇ ਹੋਰ ਮਿੱਤਰ ਬੇਲੀ ਨੇ ਬੋਲਿਆ। ਸਾਡੇ ਡਾਕਟਰ ਬਿੱਟੂ ਜੀ ਜੋ ਸਾਡੇ ਸਟੂਡੈਂਟ ਨੇ, ਉਹਨਾਂ ਵੱਲੋਂ ਚਾਂਦੀ ਦੀ ਜਿਹੜੀ ਚੇਨੀ ਆ, ਉਹ ਵੀ ਪਹਿਲਵਾਨਾਂ ਨੂੰ ਦਿੱਤੀ ਜਾਊਗੀ। ਸੋ ਦੇਖੋ ਜੀ, ਲਾਟਰੀ ਲੱਗ ਗਈ ਆ ਇਨਾਮਾਂ ਦੀ। ਪ੍ਰਮਾਤਮਾ ਕਰੇ ਇਸੇ ਤਰ੍ਹਾਂ ਨਾਲ ਹਰ ਸਾਲ ਇੱਥੇ ਇਨਾਮ ਤੇ ਇਨਾਮ ਵੱਧਦੇ ਰਹਿਣ ਤੇ ਵੱਡੀਆਂ ਗੱਡੀਆਂ ਵੀ ਇਨਾਮ ਦੇ ਵਿੱਚ ਇੱਥੇ ਪਹਿਲਵਾਨਾਂ ਨੂੰ ਦਿੱਤੀਆਂ ਜਾਣ, ਇਹੋ ਜਿਹੀ ਕਾਮਨਾ ਕਰਦੇ ਹਾਂ।
ਔਰ ਬਹੁਤ ਬਹੁਤ ਧੰਨਵਾਦ ਹੈ, ਪੰਮਾ ਪਹਿਲਵਾਨ ਜੀ ਵੀ ਆ ਚੁੱਕੇ ਆ ਰਤਨਗੜ੍ਹ ਵਾਲੇ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਹੈ। ਲਓ ਇੱਕ ਪਾਸੇ ਲਾਲ ਮੰਡ ਚੌਂਤੇ ਦੀ ਧਰਤੀ ਦਾ ਤੇ ਦੂਜੇ ਪਾਸੇ ਨੂਰ ਡੂਮ ਛੇੜੀ ਵਾਲਾ ਮੇਰੇ ਵੀਰੋ, ਔਰ ਲੱਗਿਆ ਹੈ ਜ਼ੋਰ ਹੈ ਇਹਨਾਂ ਮੱਲਾਂ ਦਾ।